ਤਾਂ ਇੱਕ ਪ੍ਰਵਾਸੀ ਨੇ ਉਹ ਪੰਜ ਸਾਲ ਦੇ ਬੱਚੇ ਨੂੰ ਉੱਥੋਂ ਲਿਜਾ ਕੇ, ਉਹਨੇ ਕੋਸ਼ਿਸ਼ ਪਹਿਲਾਂ ਵੀ ਕੀਤੀ, ਪਰ ਪਹਿਲਾਂ ਇੱਕ ਦਿਨ ਉਹ ਬੱਚੇ ਦੀ ਭੈਣ ਹੈ, ਸੱਤ ਸਾਲ ਉਮਰ ਵਾਲੀ ਬੱਚੀ ਦੀ, ਉਹਨੇ ਉਹਨੂੰ ਬਚਾ ਲਿਆ। ਜਦੋਂ ਉਹਨੂੰ ਲੈ ਕੇ ਜਾਣ ਲੱਗਿਆ ਸੀ, ਉਹਨੇ ਉਹਦੀ ਬਾਂਹ ਫੜ ਕੇ ਅੰਦਰ ਖਿੱਚ ਲਿਆ। ਔਰ ਲਗਾਤਾਰ ਇਸ ਮੌਕੇ ਦੀ ਭਾਲ ਦੇ ਵਿੱਚ ਸੀਗਾ। ਉਹਦੇ ਲਗਾਤਾਰ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਉਹਨੇ ਉਸ ਬੱਚੇ ਨੂੰ ਲਿਜਾ ਕੇ, ਪੰਜ ਸਾਲ ਦਾ ਬੱਚਾ, ਆਪਾਂ ਸਾਰੇ ਪਰਿਵਾਰਾਂ ਵਾਲੇ ਖੜੇ ਆ, ਜਵਾਕਾਂ ਵਾਲੇ ਖੜੇ ਆ, ਸਾਡੇ ਘਰੇ ਚਾਰ ਚਾਰ ਪੰਜ ਪੰਜ ਸਾਲ ਦੇ ਬੱਚੇ ਆ, ਬੱਚੀਆਂ ਆ, ਤੇ ਪੰਜ ਸਾਲ ਦੇ ਬੱਚੇ ਦੇ ਅੰਗ ਕਿੰਨੇ ਕੁ ਹੁੰਦੇ ਆ ਆਪਾਂ ਨੂੰ ਪਤਾ ਹੈ। ਬਹੁਤ ਨਾਜ਼ੁਕ ਜਿਹਾ ਬੱਚਾ ਸੀਗਾ, ਸਾਰਾ ਹੀ ਮਿਲਾ ਅਠਾਰਾਂ ਸਤਾਰਾਂ ਕਿਲੋ ਵਜਨ ਸੀ ਉਸ ਬੱਚੇ ਦਾ। ਇਹ ਮੈਂ ਗੱਲ ਜਿਹੜੀ ਕਹਿ ਰਿਹਾ ਨਾ, ਇਹ ਜਿਹੜੀ ਗੱਲ ਉਹ ਸੀਆਈਏ ਸਟਾਫ ਦੇ ਵਿੱਚ ਮੰਨਿਆ ਜਾ ਕੇ, ਉਹ ਗੱਲ ਸੁਣਾ ਰਿਹਾ ਤੁਹਾਨੂੰ। ਫਿਰ ਉਸ ਬੰਦੇ ਨੇ ਉਸ ਮਗਰ ਡੰਡਾ ਦੇ ਕੇ ਤੇ ਉਸ ਤੋਂ ਬਾਅਦ ਉਹਨੇ ਜਿਹੜੀ ਖੇਹ ਖਾਣੀ ਸੀ, ਜਿਹੜਾ ਕੁਕਰਮ ਕਰਨਾ ਸੀ, ਉਹ ਬੱਚੇ ਨਾਲ ਕੀਤਾ। ਦੁਬਾਰਾ ਫੇਰ ਡੰਡਾ ਦਿੱਤਾ। ਫਿਰ ਉਹਨੇ ਦੇਖਿਆ ਵੀ ਇਹ ਜਵਾਕ ਨੇ ਮੈਨੂੰ ਪਛਾਣ ਲਿਆ, ਉਹਨੇ ਉਹਦੇ ਸਿਰ 'ਚ ਇੱਟ ਮਾਰੀ ਵੀ ਇਹਨੂੰ ਮਾਰਦਾ। ਉਹ ਬੱਚਾ ਮਰਿਆ ਨਹੀਂ। ਉਸੇ ਬੱਚੇ ਦਾ ਪਜਾਮਾ ਪਾਇਆ ਸੀ ਜਾਂ ਉਹਦੇ ਪੈਂਟ ਪਾਈ ਸੀ ਜਾਂ ਲੋਅਰ ਜੋ ਵੀ ਪਾਇਆ ਸੀਗਾ, ਉਹ ਲਾਹ ਕੇ ਉਹਦੇ ਨਾਲ ਜਵਾਕ ਦਾ ਗਲ ਘੁੱਟਤਾ। ਤੇ ਜਦੋਂ ਜਵਾਕ ਦੀ ਲਾਸ਼ ਚੱਕ ਕੇ ਲਿਆਂਦੀ ਗਈ ਨਾ, ਆ ਜੀਭ ਸੀ ਜਿਹੜੀ ਉਹ ਬੱਚੇ ਦੀ, ਉਹ ਜੀਭ ਆ ਬੱਚੇ ਨੇ ਆਪਣੇ ਦੰਦਾਂ ਨਾਲ ਵੱਢਤੀ ਤੇ ਉਹ ਸਾਰਾ ਖੂਨ ਬੱਚੇ ਦੇ ਕੰਨਾਂ ਰਾਹੀਂ, ਨੱਕ ਰਾਹੀਂ ਤੇ ਮੂੰਹ ਰਾਹੀਂ ਤੇ ਜੀਭ ਉਹਦੀ ਵੱਢੀ ਹੋਈ ਸੀ ਦੰਦਾਂ ਦੇ ਨਾਲ, ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਤੇ ਮੂੰਹ ਦੇ ਉੱਤੇ। ਤੁਸੀਂ ਹਿਸਾਬ ਲਾ ਲਓ ਬਾਈ, ਇੱਕ ਪੰਜ ਸਾਲ ਦਾ ਬੱਚਾ ਜਿਹਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੋਵੇ, ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ, ਰਾਖਸ਼ਾਂ ਦੀ ਰੂਹ ਵੀ ਕੰਬ ਗਈ ਹੋਣੀ ਹੈ। ਕਿੰਨੇ ਦਰਦ ਨਾਲ ਉਹ ਜਵਾਕ ਮਰਿਆ ਹੋਊਗਾ ਕਿ ਉਹਨੇ ਆਪਣੀ ਜੀਭ ਦੰਦਾਂ ਦੇ ਵਿਚਾਲੇ ਲੈ ਕੇ ਵੱਢਤੀ। ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਜਾਣਦੇ ਤੱਕ ਨਹੀਂ। ਇੱਕ ਤਾਂ ਹੁੰਦਾ ਵੀ ਬੰਦੇ ਦਾ ਕੋਈ ਰੌਲਾ ਹੈ, ਕੋਈ ਉਹਦੇ ਪਰਿਵਾਰ ਨਾਲ ਰੌਲਾ ਹੈ, ਕੋਈ ਦੁਸ਼ਮਣੀ ਹੈ। ਮੈਂ ਕਹਿੰਦਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਸੇ ਬੱਚੇ ਨਾਲ ਐਡੀ ਘਿਨਾਉਣੀ ਹਰਕਤ ਕਰਦਾ ਜਿਹੜੀ ਉਸ ਪੰਜ ਸਾਲ ਦੇ ਬੱਚੇ ਨਾਲ ਹੋਈ ਆ। ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖਦਾ, ਅੱਖਾਂ 'ਚ ਬਈ ਪਾਣੀ ਆ ਜਾਂਦਾ।
ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਵਿੱਚ ਇੱਕ ਪੰਜ ਸਾਲਾਂ ਦੇ ਮਾਸੂਮ ਬੱਚੇ ਨੂੰ ਪ੍ਰਵਾਸੀ ਵੱਲੋਂ ਕਿਡਨੈਪ ਕਰਕੇ ਉਸ ਨਾਲ ਰੇਪ ਕੀਤਾ ਗਿਆ। ਫਿਰ ਉਸ ਤੋਂ ਬਾਅਦ ਉਸ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸੁੰਨਸਾਨ ਜਗ੍ਹਾ ਤੇ ਸੁੱਟ ਦਿੱਤਾ ਗਿਆ। ਅਜਿਹੀ ਮੰਦਭਾਗੀ ਘਟਨਾ ਤੋਂ ਬਾਅਦ ਪੂਰੇ ਸ਼ਹਿਰ ਵਿੱਚ ਲੋਕ ਕਾਫੀ ਗੁੱਸੇ ਵਿੱਚ ਹਨ ਅਤੇ ਪ੍ਰਦਰਸ਼ਨ ਕਰ ਰਹੇ ਹਨ। ਤੁਸੀਂ ਸੁਣ ਰਹੇ ਸੀ ਪੰਜਾਬੀ ਖਬਰਾਂ। ਹੋਰ ਖਬਰਾਂ ਸੁਣਨ ਲਈ ਸਾਡੇ ਚੈਨਲ ਨਾਲ ਬਣੇ ਰਹੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਧੰਨਵਾਦ।